ਮਨੁੱਖ ਨੂੰ ਅੰਦਰੋਂ ਜਾਂ ਬਾਹਰੋਂ ਕੁਝ ਨਾ ਪ੍ਰਾਪਤ ਹੋ ਸਕੇ, ਉਹਨੂੰ ਕਹਿੰਦੇ ਨੇ ਪਰਿਸਥਿਤੀ ਅਨੁਕੂਲ ਨਹੀਂ ਜਾਂ ਮਨ ਸਥਿਤੀ ਅਨੁਕੂਲ ਨਹੀਂ। ਬਾਹਰੋਂ ਪਦਾਰਥ ਨਹੀਂ ਮਿਲ ਸਕਿਆ, ਬਾਹਰੋਂ ਕੋਈ ਸਹੀ ਸੰਜੋਗ ਨਹੀਂ ਜੁੜ ਸਕਿਆ, ਬਾਹਰੋਂ ਧਨ ਸੰਪਦਾ ਨਹੀਂ ਮਿਲ ਸਕੀ, ਪਦ ਪ੍ਰਤਿਸ਼ਠਾ ਨਹੀਂ ਮਿਲ ਸਕੀ, ਇਸ ਨੂੰ ਕਹਿੰਦੇ ਨੇ ਪਰਿਸਥਿਤੀ ਅਨੁਕੂਲ ਨਹੀਂ ਹੋਵੇਗੀ। ਬਾਹਰ ਦਾ ਵਾਤਾਵਰਣ, ਬਾਹਰ ਦਾ ਮਾਹੌਲ ਉਹ ਅਨੁਕੂਲ ਨਹੀਂ ਹੋਵੇਗਾ, ਉਸਨੇ ਸਾਥ ਨਹੀਂ ਦਿੱਤਾ। ਪਰ ਮਨੁੱਖ ਨੂੰ ਪਰਮਾਤਮਾ ਨਹੀਂ ਮਿਲਿਆ, ਪਰਮ ਆਨੰਦ ਨਹੀਂ ਮਿਲਿਆ, ਈਸ਼ਵਰ ਨਹੀਂ ਮਿਲਿਆ, ਇਸ ਦੇ ਵਿੱਚ ਪਰਿਸਥਿਤੀ ਦਾ ਕੋਈ ਕਸੂਰ ਨਹੀਂ, ਇਹਦੇ ਵਿੱਚ ਮਨ ਸਥਿਤੀ ਦਾ ਕਸੂਰ ਹੈ। ਮਨ ਠੀਕ ਨਹੀਂ ਹੋਵੇਗਾ। ਮੈਂ ਫਿਰ ਅਰਜ਼ ਕਰਾਂ, ਬਾਹਰੋਂ ਕੁਝ ਨਹੀਂ ਮਿਲਿਆ, ਪਰਿਸਥਿਤੀ ਅਨੁਕੂਲ ਨਹੀਂ ਹੋਵੇਗੀ, ਪ੍ਰਾਲਬਧ ਠੀਕ ਨਹੀਂ ਹੋਵੇਗੀ, ਸੰਜੋਗ ਠੀਕ ਨਹੀਂ ਬਣੇ, ਵਾਤਾਵਰਣ ਅਨੁਕੂਲ ਨਹੀਂ ਹੋਵੇਗਾ, ਨਹੀਂ ਮਿਲਿਆ, ਪਰਮਾਤਮਾ ਨਹੀਂ ਮਿਲਿਆ, ਤੇ ਇਸ ਨੂੰ ਧਾਰਮਿਕ ਵਿਦਵਾਨ ਕਹਿੰਦੇ ਨੇ ਮਨ ਸਥਿਤੀ ਅਨੁਕੂਲ ਨਹੀਂ ਹੋਵੇਗੀ। ਪਰਿਸਥਿਤੀ ਅਨੁਕੂਲ ਨਾ ਹੋਵੇ ਪਦਾਰਥ ਨਹੀਂ ਮਿਲਦੇ, ਮਨ ਸਥਿਤੀ ਅਨੁਕੂਲ ਨਾ ਹੋਵੇ ਪਰਮਾਤਮਾ ਨਹੀਂ ਮਿਲਦਾ। ਪਰਿਸਥਿਤੀ ਅਨੁਕੂਲ ਨਾ ਹੋਵੇ ਬਾਹਰ ਦੇ ਸੰਜੋਗ ਧਨ ਸੰਪਦਾ ਨਹੀਂ ਮਿਲਦੀ, ਔਰ ਮਨ ਸਥਿਤੀ ਅਨੁਕੂਲ ਨਾ ਹੋਵੇ ਤਾਂ ਈਸ਼ਵਰ ਨਹੀਂ ਮਿਲਦਾ, ਪਰਮ ਆਨੰਦ ਨਹੀਂ ਮਿਲਦਾ। ਜੋ ਕੁਝ ਵੀ ਨਹੀਂ ਮਿਲਿਆ ਮਨੁੱਖ ਨੂੰ, ਕਹਿੰਦੇ ਨੇ ਜਾਂ ਤੇ ਪਰਿਸਥਿਤੀ ਅਨੁਕੂਲ ਨਹੀਂ ਜਾਂ ਮਨ ਸਥਿਤੀ ਅਨੁਕੂਲ ਨਹੀਂ। ਪਰ ਚੂੰਕਿ ਸਤਿਗੁਰਾਂ ਦੀ ਬਾਣੀ ਇਹ ਤੇ ਪ੍ਰਮਾਤਮਾ ਦੀ ਗੱਲ ਕਰੇਗੀ, ਤਾਂ ਮਨੁੱਖ ਨੂੰ ਪਰਮਾਤਮਾ ਕਿਉਂ ਨਹੀਂ ਮਿਲਿਆ? ਮਨ ਸਥਿਤੀ ਅਨੁਕੂਲ ਨਹੀਂ, ਬਾਹਰ ਦੀ ਕੋਈ ਗੱਲ ਨਹੀਂ। ਪਰਿਸਥਿਤੀ ਤੇ ਬੜੇ ਬੜੇ ਅਵਤਾਰਾਂ ਦੀ ਵੀ ਠੀਕ ਨਹੀਂ ਸੀ, ਇਹ ਵੀ ਮੈਂ ਅਰਜ਼ ਕਰਦਾ ਹਾਂ। ਪਰਿਸਥਿਤੀ ਪ੍ਰਹਿਲਾਦ ਦੀ ਠੀਕ ਨਹੀਂ ਸੀ, ਉਹਦਾ ਪਿਤਾ ਉਸ ਦਾ ਵੈਰੀ ਹੈ, ਜਾਨੀ ਦੁਸ਼ਮਣ ਹੈ। ਉਸਨੇ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਇਸ ਮਾਸੂਮ ਬੱਚੇ ਨੂੰ ਬੰਦ ਵੀ ਕਰ ਦਿੱਤਾ ਹੈ, ਹਰ ਤਰ੍ਹਾਂ ਦੇ ਡਰਾਵੇ ਵੀ ਦਿੱਤੇ ਨੇ। ਤੇ ਜੇ ਪਿਓ ਹੀ ਵੈਰੀ ਹੋਵੇ ਤੇ ਫਿਰ ਕੌਣ ਸਹਾਇਕ ਹੋਵੇਗਾ? ਪਰਿਸਥਿਤੀ ਤੇ ਬਿਲਕੁਲ ਠੀਕ ਨਹੀਂ, ਲੇਕਿਨ ਮਨ ਸਥਿਤੀ ਪ੍ਰਹਿਲਾਦ ਦੀ ਬਹੁਤ ਅੱਛੀ ਹੈ, ਬਹੁਤ ਅੱਛੀ ਹੈ। ਤੋ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਵੀ ਉਹ ਪਰਮਾਤਮਾ ਨਾਲ ਜੁੜਿਆ ਹੋਇਆ ਹੈ, ਭਾਵੇਂ ਸੰਸਾਰ ਨਾਲ ਵਿਛੜਿਆ ਹੈ।
ਪਰਿਸਥਿਤੀ ਰਾਮ ਦੀ ਵੀ ਠੀਕ ਨਹੀਂ ਸੀ, ਚੌਦਾਂ ਸਾਲ ਦਾ ਬਨਵਾਸ। ਪਰਿਸਥਿਤੀ ਕ੍ਰਿਸ਼ਨ ਦੀ ਵੀ ਠੀਕ ਨਹੀਂ ਸੀ, ਉਸ ਦਾ ਤੇ ਜਨਮ ਹੀ ਜੇਲ੍ਹ ਦੀ ਤੰਗ ਤਾਰੀ ਕੋਠੜੀ 'ਚ ਹੋਇਆ। ਸ੍ਰੀ ਕ੍ਰਿਸ਼ਨ ਦਾ ਜਨਮ ਜੇਲ੍ਹ ਦੇ 'ਚ ਹੋਇਆ, ਕੰਸ ਦੀ ਜੇਲ੍ਹ। ਇੰਜ ਕਹਿ ਲੋ ਜਨਮ ਤੋਂ ਹੀ ਕੈਦੀ। ਰਾਜ ਘਰਾਣੇ ਦਾ ਇਹ ਬੱਚਾ ਪਾਲਿਆ ਗੁਜਰਾਂ ਨੇ, ਗਵਾਲਿਆਂ ਨੇ ਛੁਪਾ ਕੇ। ਜਨਮ ਦਿੱਤਾ ਹੈ ਦੇਵਕੀ ਨੇ, ਪਾਲਿਆ ਜਸੋਦਾ ਨੇ। ਪਿਤਾ ਵਾਸਦੇਵ ਹੈ, ਪਰ ਨਕਲੀ ਪਿਤਾ ਨੰਦ ਬਾਬਾ ਬਣਿਆ ਹੋਇਆ ਹੈ। ਰਾਜ ਘਰਾਣੇ ਦਾ ਇਹ ਬੱਚਾ ਪਾਲਦੇ ਗਵਾਲੇ ਪਏ ਨੇ, ਗੁੱਜਰ ਪਏ। ਤੋ ਪਰਿਸਥਿਤੀ ਤੇ ਅਨੁਕੂਲ ਨਹੀਂ ਸੀ, ਲੇਕਿਨ ਮਨ ਸਥਿਤੀ ਇਤਨੀ ਠੀਕ ਇਸ ਪੁਰਸ਼ ਦੀ ਕਿ ਜਿੱਥੇ ਬੈਠ ਜਾਏ ਜੰਗਲ ਦੇ ਵਿੱਚ ਮੰਗਲ ਬਣ ਜਾਂਦਾ ਸੀ, ਸਮਾਧੀ ਲੀਨ ਪੁਰਸ਼। ਪਰਿਸਥਿਤੀ ਧਰੁਵ ਦੀ ਵੀ ਠੀਕ ਨਹੀਂ ਸੀ, ਇਹ ਵੀ ਮੈਂ ਅਰਜ਼ ਕਰਦੇ ਹਾਂ। ਲਮਕਾਵਾਂ ਨਾ ਇਸ ਜੋ ਹੈ ਪ੍ਰਕਰਨ ਨੂੰ। ਪ੍ਰਕਿਰਤੀ ਪਰਿਸਥਿਤੀ ਸ਼੍ਰੀ ਕਬੀਰ ਦੀ ਠੀਕ ਨਹੀਂ ਸੀ। ਬਨਾਰਸ ਦਾ ਸਾਰਾ ਬ੍ਰਾਹਮਣੀ ਸਮਾਜ ਕਬੀਰ ਦੇ ਖਿਲਾਫ, ਵਕਤ ਦੀ ਹਕੂਮਤ ਕਬੀਰ ਦੇ ਖਿਲਾਫ। ਸਿਕੰਦਰ ਲੋਧੀ ਨੇ ਜੇਲ੍ਹ ਦੇ ਵਿੱਚ ਪਾ ਦਿੱਤਾ ਸੀ। ਤਿੰਨ ਵੱਡੇ ਇਲਜ਼ਾਮ ਜੋ ਨੇ, ਚੋਰੀ, ਯਾਰੀ, ਡਕੈਤ, ਦੁਰਾਚਾਰ, ਇਹ ਸਭ ਕਬੀਰ ਦੇ ਉੱਤੇ ਇਲਜ਼ਾਮ ਲਾਏ ਗਏ। ਵਕਤ ਦਾ ਇਹ ਸਿਰਮੌਰ ਭਗਤ, ਲੇਕਿਨ ਇਸ ਨੂੰ ਪਕੜਿਆ ਚੋਰੀ ਦੇ ਇਲਜ਼ਾਮ ਵਿੱਚ, ਯਾਰੀ ਦੇ ਇਲਜ਼ਾਮ ਵਿੱਚ। ਹੈਰਾਨਗੀ ਦੀ ਗੱਲ। ਇਸ ਤੇ ਹੋਰ ਵੀ ਦੋਸ਼ ਲਾਏ ਝੂਠੇ। ਪਰਿਸਥਿਤੀ ਤੇ ਠੀਕ ਨਹੀਂ ਹੈ, ਲੇਕਿਨ ਮਨ ਸਥਿਤੀ ਇਤਨੀ ਚੰਗੀ ਹੈ। ਮਨ ਨਾ ਡਰੇ ਤਨ ਕਾਹੇ ਕੋ ਡਰਾਏ। ਕਬੀਰ ਕਹਿੰਦੇ ਮੇਰਾ ਮਨ ਭੈ ਖਾਂਦਾ ਨਹੀਂ, ਤਨ ਨੂੰ ਜੋ ਕੁਝ ਕਰਨਾ ਨਹੀਂ ਕਰ ਲਓ। ਸਾਡੀ ਮਨ ਸਥਿਤੀ ਠੀਕ ਹੈ, ਭਾਵੇਂ ਜੇਲ੍ਹ ਵਿੱਚ ਪਾਓ, ਭਾਵੇਂ ਭੁੱਖਾ ਪਿਆਸਾ ਰੱਖੋ, ਭਾਵੇਂ ਗੰਗਾ ਦੀਆਂ ਲਹਿਰਾਂ ਦੇ ਡੋਬੋ, ਭਾਵੇਂ ਜ਼ੰਜੀਰਾਂ ਨਾਲ ਬੰਨੋ, ਮਨ ਸਥਿਤੀ ਸਾਡੀ ਠੀਕ। ਪਰਿਸਥਿਤੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਠੀਕ ਨਹੀਂ ਸੀ, ਬਾਬਰ ਨੇ ਜੇਲ੍ਹ ਵਿੱਚ ਪਾਇਆ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਪਰਿਸਥਿਤੀ ਬਿਲਕੁਲ ਠੀਕ ਨਹੀਂ, ਪਿਤਾ ਵੀ ਸਹਿਮਤ ਨਹੀਂ, ਪਿਤਾ ਕਲਿਆਣ ਦਾਸ ਗੁਰੂ ਨਾਨਕ ਨਾਲ ਸਹਿਮਤ ਨਹੀਂ ਨੇ, ਔਰ ਉਹ ਕਹਿੰਦੇ ਨੇ ਤੇ ਸੁਦਾਈ ਹੈ, ਇੱਕੋ ਇੱਕ ਮੇਰਾ ਲੜਕਾ ਹੈ, ਸੁਦਾਈ ਹੈ, ਇਹਦੀ ਦੁਨੀਆ ਵਿੱਚ ਰੁਚੀ ਨਹੀਂ, ਔਰ ਫਿਰ ਕਹਿਣਾ ਦੁਨੀਆ ਦੀ ਸਮਝ ਨਹੀਂ।
ਪਰਿਸਥਿਤੀ ਠੀਕ ਨਹੀਂ ਹੈ। ਜਗਤ ਭੂਤਨਾ ਬੇਤਾਲਾ ਵੀ ਕਹਿਣ ਲੱਗ ਪਿਆ, ਪਰਿਸਥਿਤੀ ਤੇ ਠੀਕ ਨਹੀਂ ਹੈ, ਪਰ ਮਨ ਸਥਿਤੀ ਇਤਨੀ ਚੰਗੀ, ਹਰ ਹਾਲਤ ਵਿੱਚ ਰੱਬੀ ਆਨੰਦ, ਰੱਬੀ ਸਰੂਰ। ਪਰਿਸਥਿਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਠੀਕ ਨਹੀਂ, ਤੱਤੀ ਤਵੀ ਹੈ। ਮਨੁੱਖ ਫੁੱਲਾਂ ਦੀ ਸੇਜ ਤੇ ਵੀ ਨਾਮ ਨਹੀਂ ਜਪ ਸਕਦੇ, ਤੱਤੀ ਤਵੀ ਤੇ ਬੈਠ ਕੇ ਵੀ ਜੁੜੇ ਹੋਏ ਨੇ। ਮਨੁੱਖ ਆਪਣੇ ਘਰ ਦੇ ਵਿੱਚ ਵੀ ਸ਼ੁਕਰਾਨਾ ਨਹੀਂ ਕਰ ਸਕਦਾ, ਉਹ ਜੇਲ੍ਹ ਦੇ ਵਿੱਚ ਵੀ ਸ਼ੁਕਰਾਨਾ ਕਰ ਰਹੇ ਨੇ। ਪਰਿਸਥਿਤੀ ਤੇ ਠੀਕ ਨਹੀਂ ਹੈ। ਇਹ ਮੈਂ ਇਸ ਵਾਸਤੇ ਅਰਜ਼ ਕੀਤੀ, ਪਦਾਰਥ ਨਹੀਂ ਮਿਲਿਆ, ਧਨ ਸੰਪਦਾ ਨਹੀਂ ਮਿਲੀ, ਕੋਈ ਸੰਜੋਗ ਠੀਕ ਨਹੀਂ ਜੁੜਿਆ, ਪ੍ਰਭਤਾ ਨਹੀਂ ਮਿਲੀ, ਤਾਂ ਅਸੀਂ ਕਹਿ ਸਕਦੇ ਹਾਂ ਚਲੋ ਪਰਿਸਥਿਤੀ ਠੀਕ ਨਹੀਂ ਸੀ, ਕੋਈ ਬਾਹਰ ਦਾ ਵਾਤਾਵਰਣ ਉਸਨੇ ਸਾਥ ਨਹੀਂ ਦਿੱਤਾ। ਪਰਮਾਤਮਾ ਨਹੀਂ ਮਿਲਿਆ ਤਾਂ ਪਰਿਸਥਿਤੀ ਦੀ ਗੱਲ ਨਹੀਂ, ਕੋਈ ਰੁਕਾਵਟ ਨਹੀਂ ਖੜੀ ਕਰ ਸਕਦਾ। ਅਗਰ ਮਨੁੱਖ ਧਾਰਮਿਕ ਨਹੀਂ ਤਾਂ ਦੂਜਾ ਜ਼ਿੰਮੇਵਾਰ ਨਹੀਂ, ਖੁਦ ਜ਼ਿੰਮੇਵਾਰ ਹੈ, ਸਵੈਮ ਜ਼ਿੰਮੇਵਾਰ ਹੈ, ਆਪ ਜ਼ਿੰਮੇਵਾਰ ਹੈ। ਇਹ ਸਾਰਾ ਕਸੂਰ ਉਸੇ ਦਾ ਹੀ ਹੈ। ਮਨ ਸਥਿਤੀ ਐਸਾ ਕਿ ਮਨ ਦਾ ਸੁਭਾਅ ਹੈ ਜੋ ਪਰਮਾਤਮਾ ਦੇ ਅਨੁਕੂਲ ਨਹੀਂ ਹੈ ਔਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਬਿਲਕੁਲ ਉਲਟ ਚੱਲਦਾ ਹੈ। ਤਾਂ ਮੈਂ ਕੱਲ੍ਹ ਅਰਜ਼ ਕੀਤੀ ਸੀ, ਮਨ ਦੀਆਂ ਮੂਲ ਸਮੱਸਿਆਵਾਂ ਚਾਰ ਨੇ। ਮਨ ਮੈਲਾ ਹੈ, ਦੂਸਰਾ ਮਨ ਚੁੱਪ ਹੀ ਨਹੀਂ ਕਰਦਾ, ਸੁਣਦਾ ਹੀ ਨਹੀਂ। ਕਹਿੰਦੇ ਨੇ ਮਨੁੱਖੀ ਮਨ ਨੇ ਅੱਜ ਤੱਕ ਕਿਸੇ ਅਵਤਾਰ ਦੀ ਨਹੀਂ ਸੁਣੀ, ਨਹੀਂ ਸੁਣਦਾ। ਭਾਵੇਂ ਦੁਨੀਆ ਦੇ ਵਿੱਚ ਕਿਤਨੇ ਅਵਤਾਰੀ ਪੁਰਸ਼ ਆਏ, ਬਹੁਤ ਬੋਲੇ ਨੇ, ਬਹੁਤ ਬੋਲੇ ਨੇ, ਔਰ ਜਿਹੜੇ ਉਹਨਾਂ ਦੇ ਬੋਲ ਸਨ ਉਹਨਾਂ ਨੂੰ ਅੱਗੇ ਦੁਹਰਾਇਆ ਗਿਆ ਹੈ। ਟੀਕਾਕਾਰਾਂ ਨੇ, ਵਿਆਖਿਆਕਾਰਾਂ ਨੇ, ਉਹਨਾਂ ਦੇ ਅਨੁਯਾਈਆਂ ਨੇ ਉਹਨਾਂ ਹੀ ਬੋਲਾਂ ਨੂੰ ਬਾਰ-ਬਾਰ ਦੁਹਰਾਇਆ ਜਗਤ ਦੇ ਸਾਹਮਣੇ। ਮਨ ਨਹੀਂ ਸੁਣਦਾ। ਕਿਉਂ? ਮਨ ਬੋਲਦਾ ਹੈ, ਉਹਦੀ ਬੋਲਣ ਦੇ ਚ ਰੁਚੀ ਹੈ, ਚੁੱਪ ਕਰਨ ਦੇ ਚ ਰੁਚੀ ਨਹੀਂ ਹੈ। ਚੁੱਪ ਕਰਨਾ ਇਸ ਦੀ ਆਦਤ ਵਿੱਚ ਹੈ ਹੀ ਨਹੀਂ। ਬੋਲਣਾ ਔਰ ਹਰ ਵਕਤ ਬੋਲਣਾ ਔਰ ਬੋਲੀ ਜਾਣਾ। ਜ਼ਬਾਨ ਚੁੱਪ ਕਰ ਸਕਦੀ ਹੈ, ਜ਼ਬਾਨ ਹਰ ਵਕਤ ਨਹੀਂ ਬੋਲ ਸਕਦੀ, ਮਨ ਤੇ ਬੋਲਦਾ ਹੈ। ਰਾਤ ਨੂੰ ਜਦ ਅਸੀਂ ਸੌਂ ਜਾਂਦੇ ਹਾਂ ਤਾਂ ਮਨ ਦਾ ਦੂਸਰਾ ਹਿੱਸਾ ਅਚੇਤ ਮਨ ਸੁਪਨਿਆਂ ਦੀ ਦੁਨੀਆ ਰਚ ਕੇ ਵੀ ਬੋਲਦਾ ਹੈ, ਉਹ ਨਹੀਂ ਚੁੱਪ ਕਰਦਾ। ਮਨ ਦੀ ਪਹਿਲੀ ਸਮੱਸਿਆ ਮੈਲਾ ਹੈ, ਦੂਸਰੀ ਸਮੱਸਿਆ ਚੁੱਪ ਨਹੀਂ ਕਰਦਾ, ਤੀਸਰੀ ਸਮੱਸਿਆ ਰਜਦਾ ਹੀ ਨਹੀਂ, ਤ੍ਰਿਪਤ ਨਹੀਂ ਆਉਂਦਾ। ਤਨ ਤ੍ਰਿਪਤ ਹੋ ਸਕਦਾ ਹੈ, ਤਨ ਕਿਸੇ ਪਦਾਰਥ ਤੋਂ ਤ੍ਰਿਪਤ ਹੋ ਸਕਦਾ ਔਰ ਤਨ ਦੀਆਂ ਲੋੜਾਂ ਕੋਈ ਬਹੁਤ ਜ਼ਿਆਦਾ ਨਹੀਂ ਨੇ। ਇਹ ਵੀ ਮੈਂ ਅਰਜ਼ ਕਰਦੇ, ਇਸ ਚੱਕਰ 'ਚ ਨਾ ਪੈਣਾ। ਪਸ਼ੂ ਤੇ ਮਨੁੱਖ ਦੀਆਂ ਸਰੀਰਕ ਲੋੜਾਂ ਇੱਕੋ ਜਿਹੀਆਂ ਨੇ।
ਲੋੜਾਂ ਮਨੁੱਖ ਦੀਆਂ ਕੋਈ ਜ਼ਿਆਦਾ ਨਹੀਂ ਨੇ, ਤ੍ਰਿਸ਼ਨਾ ਜ਼ਿਆਦਾ ਹੈ। ਉਹ ਤ੍ਰਿਸ਼ਨਾ ਭੁੱਖ ਹੈ ਮਨ ਦੀ, ਤਨ ਦੀ ਨਹੀਂ ਹੈ। ਤਨ ਨੂੰ ਤੇ ਸਰਦੀ ਗਰਮੀ ਤੋਂ ਬਚਾਉਣਾ ਹੈ, ਭੁੱਖ ਪਿਆਸ ਲੱਗਦੀ ਹੈ, ਇਸ ਦੀ ਪੂਰਤੀ ਕਰਨੀ ਹੈ। ਅਧਿਕ ਸ਼ਕਤੀ ਇਸ ਦੇ ਜੋ ਹੈ ਨਿਕਾਸ ਦੇ ਸਾਧਨ, ਇਸ ਤੋਂ ਇਲਾਵਾ ਹੋਰ ਸਰੀਰ ਦੀ ਕੀ ਲੋੜ ਹੈ? ਕੁਝ ਵੀ ਨਹੀਂ, ਥੋੜੀ ਜਿਹੀਆਂ ਸੀਮਤ ਲੋੜਾਂ ਨੇ। ਲੇਕਿਨ ਮਨ ਇਹ ਤ੍ਰਿਪਤ ਹੀ ਨਹੀਂ ਹੁੰਦਾ। ਕਹਿੰਦੇ ਨੇ ਇੱਥੇ ਕੰਗਾਲ ਤੇ ਕੰਗਾਲ ਹੋ ਕੇ ਮਰਦੇ ਹੀ ਨੇ, ਸਿਕੰਦਰ ਜੈਸੇ ਵੀ ਕੰਗਾਲ ਹੋ ਕੇ ਮਰਦੇ ਨੇ। ਸਿਕੰਦਰ ਨੇ ਵੀ ਕਹਿ ਦਿੱਤਾ ਸੀ ਮੈਂ ਨਹੀਂ ਤ੍ਰਿਪਤ ਹੋ ਸਕਿਆ। ਮਨ ਰੱਜਦਾ ਹੀ ਨਹੀਂ। ਇਹ ਤੀਸਰੀ ਸਮੱਸਿਆ। ਚੌਥੀ, ਮਨ ਇੱਕੋ ਹੀ ਗਲਤੀ ਬਾਰ-ਬਾਰ ਕਰਦਾ ਹੈ। ਇੱਕ ਗਲਤੀ ਇੱਕ ਦਫਾ ਹੋ ਜਾਵੇ, ਕਹਿੰਦੇ ਨੇ ਮਨੁੱਖੀ ਸੁਭਾਅ ਹੈ, ਔਰ ਇੱਕੋ ਹੀ ਗਲਤੀ ਬਾਰ-ਬਾਰ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਇੱਕ ਭੁੱਲ ਪਛੋਤਾਵਾ, ਫਿਰ ਉਹੀ ਭੁੱਲ, ਫਿਰ ਉਹੀ ਭੁੱਲ। ਇੱਕ ਭੁੱਲ ਇੱਕ ਦਫਾ ਹੈ, ਠੀਕ ਹੈ, ਇੱਕ ਭੁੱਲ ਫਿਰ ਕ੍ਰੋਧ ਕੀਤਾ ਇੱਕ ਦਫਾ, ਚਲੋ ਹੋ ਗਿਆ, ਬਾਰ-ਬਾਰ। ਝੂਠ ਬੋਲਿਆ, ਚਲੋ ਇੱਕ ਦਫਾ, ਬਾਰ-ਬਾਰ। ਅਨਰਥ ਕੀਤਾ ਹੈ ਕਿਧਰੇ ਇੱਕ ਦਫਾ, ਪਰ ਬਾਰ-ਬਾਰ। ਕਹਿੰਦੇ ਨੇ ਜੀਵਨ ਭਰ ਮਨੁੱਖ ਗਲਤੀਆਂ ਕਰਦਾ ਹੈ ਔਰ ਇੱਕੋ ਤਰ੍ਹਾਂ ਦੀਆਂ ਗਲਤੀਆਂ ਕਰਦਾ ਹੈ ਔਰ ਬਾਰ-ਬਾਰ ਕਰਦਾ ਹੈ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਮਨ ਦੀ ਚੌਥੀ ਸਮੱਸਿਆ ਇਹ ਇੱਕੋ ਤਰ੍ਹਾਂ ਦੀ ਭੁੱਲ ਬਾਰ-ਬਾਰ ਕਰਦਾ ਹੈ। ਇਹ ਚਾਰ ਮੂਲ ਸਮੱਸਿਆ ਨੇ, ਉਂਝ ਮਨ ਦੀਆਂ ਹਜ਼ਾਰਾਂ ਸਮੱਸਿਆਵਾਂ ਨੇ ਜਿਸ ਕਰਕੇ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਨੂੰ ਮੈਂ ਫਿਰ ਅਰਜ਼ ਕਰਾਂ, ਈਸ਼ਵਰ ਨਹੀਂ ਮਿਲਿਆ, ਮਨ ਸਥਿਤੀ ਅਨੁਕੂਲ ਨਹੀਂ। ਪਦਾਰਥ ਨਹੀਂ ਮਿਲੇ, ਪਰਿਸਥਿਤੀ ਅਨੁਕੂਲ ਨਹੀਂ। ਕੋਈ ਰੁਤਬਾ, ਕੋਈ ਅਹੁਦਾ ਨਹੀਂ ਮਿਲ ਸਕਿਆ, ਪਰਿਸਥਿਤੀ ਅਨੁਕੂਲ ਨਹੀਂ। ਕੋਈ ਸੰਜੋਗ ਨਹੀਂ ਜੁੜ ਸਕਿਆ, ਪਰਿਸਥਿਤੀ ਅਨੁਕੂਲ ਨਹੀਂ। ਬਾਹਰ ਦੇ ਵਾਤਾਵਰਣ ਨੇ ਸਾਥ ਨਹੀਂ ਦਿੱਤਾ, ਪ੍ਰਾਲਬਧ ਨੇ ਸਾਥ ਨਹੀਂ ਦਿੱਤਾ, ਲੇਕਿਨ ਪਰਮਾਤਮਾ ਨਹੀਂ ਮਿਲਿਆ, ਨਾਮ ਰਸ ਨਹੀਂ ਮਿਲਿਆ, ਪਰਮ ਆਨੰਦ ਨਹੀਂ ਮਿਲਿਆ, ਕਿਸੇ ਨੂੰ ਵੀ ਦੋਸ਼ੀ ਨਹੀਂ ਠਹਿਰਾ ਸਕਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕੋਈ ਦੂਸਰਾ ਦੋਸ਼ੀ ਨਹੀਂ ਹੈ। ਫਿਰ ਜੇ ਨਹੀਂ ਮਿਲਿਆ ਤੇ ਕੌਣ ਦੋਸ਼ੀ ਹੈ? ਫਿਰ ਖੁਦ ਦੋਸ਼ੀ, ਮਨ ਦੋਸ਼ੀ ਹੈ।
ਮਨ ਅਨੁਕੂਲ ਨਹੀਂ ਸੀ। ਧਰਮ ਦੀ ਸਾਰੀ ਸਾਧਨਾ ਮਨ ਨੂੰ ਈਸ਼ਵਰ ਦੇ ਅਨੁਕੂਲ ਕਰਨ ਵਾਸਤੇ। ਜੈਸਾ ਈਸ਼ਵਰ ਹੈ ਐਸਾ ਮਨ ਹੋਵੇ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਤੋ ਮਨ ਦੀ ਪ੍ਰਥਮ ਸਮੱਸਿਆ ਮੈਲ ਹੈ, ਤੇ ਮੈਲ ਕੀ ਹੈ ਇਸ ਨੂੰ ਸਮਝਣਾ ਹੈ। ਮੈਲ ਹੈ ਅਹੰਕਾਰ, ਹਉ ਮੈਲਾ ਮਲ ਕਬੂ ਨ ਧੋਵੇ। ਮੈਲ ਹੈ ਲੋਭ, ਮੈਲ ਹੈ ਅਸੀਮ ਵਾਸਨਾ। ਕਿਉਂ? ਸੀਮਾ ਤੋਂ ਵਧਿਆ ਹੋਇਆ ਅਹੰਕਾਰ ਜ਼ੁਲਮ ਕਰਾਏਗਾ, ਸੀਮਾ ਤੋਂ ਵਧਿਆ ਹੋਇਆ ਲੋਭ ਚੋਰ ਬਣਾਏਗਾ, ਗੁਸਤਾਖੀ ਮਾਫ, ਔਰ ਸੀਮਾ ਤੋਂ ਵਧੀ ਹੋਈ ਵਾਸਨਾ ਮਨੁੱਖ ਨੂੰ ਦੁਰਾਚਾਰੀ ਕਰੇਗੀ। ਇਹੀ ਮੈਲ ਹੈ, ਹੋਰ ਕੀ ਮੈਲ ਹੈ? ਇਸ ਤੋਂ ਇਲਾਵਾ ਹੋਰ ਕੀ ਮੈਲ ਹੈ? ਅਗਰ ਮਨੁੱਖ ਦਾ ਲੋਭ ਸੀਮਾ ਦੇ ਚ ਨਹੀਂ ਹੈ ਤਾਂ ਇਸ ਮਨੁੱਖ ਦੀਆਂ ਨਜ਼ਰਾਂ, ਇਸ ਮਨੁੱਖ ਦਾ ਮਨ ਚੋਰ ਹੈ। ਕਿਸੇ ਦਿਨ ਮੌਕਾ ਮਿਲ ਗਿਆ ਇਸ ਦੇ ਹੱਥ ਵੀ ਚੋਰ ਹੋਣਗੇ, ਕਿਉਂਕਿ ਅਜੇ ਮੌਕਾ ਨਹੀਂ। ਅਸੀਮ ਲੋਭ ਨੇ ਮਨ ਨੂੰ ਮੈਲਾ ਕੀਤਾ, ਮਨ ਚੋਰ ਹੈ। ਲੋਭ ਕਹਿੰਦੇ ਨੇ ਮਨੁੱਖ ਨੂੰ ਆਪਣੇ ਘਰ ਦੇ ਚ ਨਹੀਂ ਟਿਕਣ ਦਿੰਦਾ। ਇਸ ਘਰ ਮੇਂ ਹੈ ਸੋ ਤੂੰ ਢੂੰਡ ਖਾਏ, ਔਰ ਕਿਸੀ ਕੇ ਮਤ ਹੀ ਜਾਏ। ਅਸੀਮ ਲੋਭ ਸੋਚਣੀ ਦੂਜਿਆਂ ਦੇ ਧਨ ਤੇ ਲੈ ਜਾਂਦਾ ਹੈ, ਮਨੁੱਖ ਨੂੰ ਦੁਰਾਚਾਰੀ ਬਣਾ ਦੇਗੀ। ਔਰ ਜਿੱਥੇ ਜਿੱਥੇ ਔਰ ਜਿਸ ਦੁਆਰਾ ਕਿਧਰੇ ਰੋਕ ਖੜੀ ਹੋਈ ਤਾਂ ਫਿਰ ਕ੍ਰੋਧੀ ਬਣਾਏਗੀ, ਉਸ ਦੇ ਪ੍ਰਤੀ ਕ੍ਰੋਧ ਆਵੇਗਾ। ਤੇ ਜਿੱਥੇ ਜਿੱਥੇ ਥੋੜੀ ਸਹਾਇਤਾ ਮਿਲੀ ਉਸ ਤੇ ਮੋਹ ਆ ਜਾਏਗਾ। ਮੋਹ ਇਹ ਮੇਰਾ ਹੈ ਕਿਉਂਕਿ ਇਸਨੇ ਮਦਦ ਕੀਤੀ ਹੈ, ਮੋਹ ਇਹ ਮੇਰਾ ਹੈ ਕਿਉਂਕਿ ਇਸਨੇ ਸਹਾਇਤਾ ਕੀਤੀ ਹੈ, ਮੋਹ ਮੇਰਾ ਹੈ ਮੋਹ ਕਿਉਂਕਿ ਇਸਨੇ ਮਦਦ ਕੀਤੀ ਹੈ, ਸਹਾਇਤਾ ਕੀਤੀ ਹੈ। ਟੁੱਟ ਜਾਂਦੇ ਨੇ ਮੋਹ। ਕਹਿੰਦੇ ਨੇ ਮੋਹ ਬਹੁਤ ਲੰਬਾ ਨਹੀਂ ਚੱਲਦਾ, ਮੋਹ ਦੀ ਯਾਤਰਾ ਬਹੁਤ ਲੰਬੀ ਨਹੀਂ ਹੈ, ਕਿਸੇ ਵਕਤ ਖੁਲਾਸਾ ਕਰਾਂਗੇ ਇਸ ਦਾ। ਮੋਹ ਪੂਰਨ ਜ਼ਿੰਦਗੀ ਮਨੁੱਖ ਦੇ ਸਾਥ ਨਹੀਂ ਚੱਲਦਾ। ਹਾਂ, ਕਾਮ ਚੱਲਦਾ ਹੈ, ਲੋਭ ਮਰਘਟ ਤੱਕ ਚੱਲਦਾ ਹੈ, ਹੰਕਾਰ ਵੀ ਚੱਲਦਾ ਹੈ, ਇਹ ਤੇ ਅੰਤਿਮ ਸਮੇਂ ਤੱਕ ਨਾਲ ਚੱਲਦੇ ਨੇ ਔਰ ਅਗਲੇ ਜਨਮ ਦਾ ਕਾਰਨ ਬਣ ਜਾਂਦੇ ਨੇ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਧਨਾ ਫਿਰ ਫਿਰ ਜੋ ਨਹੀਂ ਪਾਏ। ਹੰਕਾਰ ਨੇ ਅਗਲਾ ਜਨਮ ਦੇ ਦਿੱਤਾ, ਉਹ ਤੇ ਅਗਲੇ ਜਨਮ ਤੱਕ ਨਾਲ ਜਾਂਦਾ ਹੈ, ਉਹ ਨਹੀਂ ਛੋੜਦਾ। ਲੋਭ ਨਾਲ ਚੱਲਦਾ, ਅਨੰਤ ਜਨਮ ਚੱਲਦਾ ਹੈ।
ਔਰ ਵਾਸ਼ਨਾ ਵੀ ਚੱਲਦੀ ਹੈ, ਕੰਮ ਵੀ ਚੱਲਦਾ ਹੈ, ਮੋਹ ਨਹੀਂ ਚੱਲਦਾ, ਥੋੜ੍ਹੀ ਜਿਹੀਆਂ ਦੂਰੀ ਤੱਕ ਨਾਲ ਜਾਂਦਾ ਹੈ, ਕਿਉਂਕਿ ਜਿਸ ਜਿਸ ਨੇ ਵੀ ਰੁਕਾਵਟ ਖੜੀ ਕੀਤੀ ਹੈ, ਮੋਹ ਕ੍ਰੋਧ ਦੇ ਚ ਬਦਲ ਜਾਏਗਾ। ਜਿਸ ਜਿਸ ਨੇ ਵੀ ਸਹਾਇਤਾ ਕੀਤੀ ਹੈ, ਕ੍ਰੋਧ ਮੋਹ ਦੇ ਚ ਬਦਲੇਗਾ। ਕਦੀ ਮੋਹ ਕ੍ਰੋਧ ਦੇ ਚ ਬਦਲਦਾ ਹੈ, ਕਦੀ ਕ੍ਰੋਧ ਮੋਹ ਦੇ ਚ ਬਦਲਦਾ ਹੈ। ਬਗੌਰ ਮੁਤਾਲਾ ਕਰਨਾ। ਸਹਾਇਕ ਹੋ ਗਿਆ ਮੋਹ, ਬਾਧਕ ਹੋ ਗਿਆ ਹੁਣ ਉਸ ਤੇ ਕ੍ਰੋਧ। ਕਈ ਦਫਾ ਮਨੁੱਖ ਦੀ ਜ਼ਿੰਦਗੀ ਦੇ ਅਨੁਭਵ ਨੇ, ਜਿਸ ਤੇ ਕ੍ਰੋਧ ਆਇਆ ਉਸੇ ਤੇ ਮੋਹ ਆਇਆ, ਜਿਸ ਤੇ ਮੋਹ ਆਇਆ ਉਸੇ ਤੇ ਕ੍ਰੋਧ ਆਇਆ। ਕਿਉਂ? ਜਦ ਸਾਧਕ ਹੋਇਆ ਤੇ ਮੋਹ ਆਇਆ, ਜਦ ਬਾਧਾ ਖੜੀ ਕਰ ਦਿੱਤੀ ਤੇ ਕ੍ਰੋਧ ਆਇਆ। ਇਸ ਤਰ੍ਹਾਂ ਹੀ ਜੀਵਨ ਜੋ ਹੈ ਚੱਲਦਾ। ਇਸ ਵਾਸਤੇ ਧਾਰਮਿਕ ਦੁਨੀਆ ਦੇ ਵਿੱਚ ਮੋਹ ਤੇ ਕ੍ਰੋਧ ਦੀ ਕੋਈ ਬਹੁਤ ਵੱਡੀ ਅਹਿਮੀਅਤ ਨਹੀਂ ਮੰਨਦੇ। ਔਰ ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਕ੍ਰੋਧ ਤੇ ਇਸ ਤਰ੍ਹਾਂ ਜਿਵੇਂ ਪਾਣੀ 'ਚ ਬੰਦੇ ਦੀ ਡੁਬਕੀ ਲੱਗ ਜਾਂਦੀ ਹੈ ਤੇ ਕਿਤਨੀ ਦੇਰ ਪਾਣੀ ਦੇ ਵਿੱਚ ਬੈਠੇਗਾ, ਪਾਣੀ ਦੇ ਵਿੱਚ ਕਿੰਨੀ ਕੁ ਦੇਰ ਬੈਠੇਗਾ? ਪੰਜ ਮਿੰਟ, ਸੱਤ ਮਿੰਟ, ਦਸ ਮਿੰਟ, ਬਲਕਿ ਕੁਝ ਸਿਆਣੇ ਤੈਰਾਕ ਤੇ ਕਹਿੰਦੇ ਨੇ ਪੰਜ ਮਿੰਟ ਤੋਂ ਮਨੁੱਖ ਜ਼ਿਆਦਾ ਨਹੀਂ ਬੈਠ ਸਕਦਾ, ਨਿਕਲਣਾ ਹੀ ਪਏਗਾ, ਆਉਣਾ ਹੀ ਪਏਗਾ। ਮੇਰੇ ਖਿਆਲ ਇਤਨਾ ਹੀ ਕ੍ਰੋਧ ਰਹਿ ਸਕਦਾ, ਇਸ ਤੋਂ ਜ਼ਿਆਦਾ ਨਹੀਂ। ਦੋ ਮਿੰਟ, ਤਿੰਨ ਮਿੰਟ, ਵੱਧ ਤੋਂ ਵੱਧ ਪੰਜ ਮਿੰਟ। ਪੰਜ ਮਿੰਟ ਦੇ ਕ੍ਰੋਧ ਦੇ ਸਾਰੀ ਸ਼ਕਤੀ ਜ਼ਾਇਲ ਹੋ ਜਾਂਦੀ ਹੈ, ਖਰਚ ਹੋ ਜਾਂਦੀ ਹੈ, ਮਨੁੱਖ ਠੰਡਾ ਹੋ ਜਾਂਦਾ ਹੈ, ਪਸ਼ਚਾਤਾਪ ਘੇਰੇਗਾ। ਕ੍ਰੋਧ ਲੰਬਾ ਨਹੀਂ ਚੱਲਦਾ, ਹਰ ਵਕਤ ਸਾਥ ਨਹੀਂ। ਮੋਹ ਵੀ ਲੰਬਾ ਨਹੀਂ ਚੱਲਦਾ। ਜਿਸ ਨਾਲ ਅੱਜ ਮੋਹ ਹੈ, ਇਹ ਮੋਹ ਕ੍ਰੋਧ ਵਿੱਚ ਬਦਲ ਜਾਏਗਾ। ਜਿਸ ਤੇ ਅੱਜ ਕ੍ਰੋਧ ਆਇਆ, ਸ਼ਾਇਦ ਕੱਲ ਉਸ ਤੇ ਮੋਹ ਆ ਜਾਏ। ਸਾਧਕ ਬਣੇਗਾ, ਮੋਹ ਆ ਜਾਏਗਾ, ਬਾਧਕ ਬਣੇਗਾ, ਕ੍ਰੋਧ ਆ ਜਾਏਗਾ। ਲੇਕਿਨ ਅਨੰਤ ਜਨਮਾਂ ਤੋਂ ਨਾਲ ਚੱਲਦੇ ਨੇ ਔਰ ਜਨਮ ਦਾ ਕਾਰਨ ਬਣਦੇ ਨੇ ਕਾਮ, ਲੋਭ, ਅਹੰਕਾਰ। ਬਸ ਇਹੀ ਸਮੱਸਿਆ ਹੈ ਮਨ ਦੀ, ਇਹੀ ਸਮੱਸਿਆ ਹੈ। ਮਨ ਮੈਲ ਹੈ। ਇਸ ਮੈਲ ਨੂੰ ਕਿਸ ਤਰ੍ਹਾਂ ਧੋਈਏ? ਭਾਰਤ ਦਾ ਪੁਰਾਣਾ ਧਾਰਮਿਕ ਜੀਵਨ ਪੰਜ ਹਜ਼ਾਰ ਸਾਲ ਦਾ ਤੀਰਥਾਂ ਤੇ ਜ਼ੋਰ ਹੈ। ਜੈਸੇ ਮੈਂ ਕੱਲ ਰਾਤ ਨੂੰ ਅਰਜ਼ ਕੀਤੀ, ਪਾਣੀ ਨਾਲ ਜ਼ਿਆਦਾ ਸੰਬੰਧ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਤਮਾਮ ਸਨਾਤਨੀ ਮੰਦਰਾਂ ਦੇ ਵਿੱਚ ਪ੍ਰਸ਼ਾਦ ਮਿਲਦਾ ਹੈ ਚਰਨਾਮ੍ਰਿਤ, ਪਾਣੀ ਦਾ ਪ੍ਰਸ਼ਾਦ ਮਿਲਦਾ ਹੈ ਚਰਨਾਮ੍ਰਿਤ, ਚਰਨ ਅੰਮ੍ਰਿਤ, ਪ੍ਰਸ਼ਾਦ ਵੀ ਪਾਣੀ ਦਾ।
ਔਰ ਆਪਣੀ ਮੈਲ ਗੁਨਾਹਾਂ ਨੂੰ ਧੋਵੋ ਵੀ ਪਾਣੀ ਦੇ ਵਿੱਚ। ਗੰਗਾ ਦੇ ਡੁਬਕੀ ਲਾਓ, ਨਰਮਦਾ ਦੇ ਚਲਾਓ, ਪ੍ਰਯਾਗਰਾਜ ਦਾ ਇਸ਼ਨਾਨ ਕਰੋ, ਕੁੰਭੀ ਦਾ ਇਸ਼ਨਾਨ ਕਰੋ, ਕੁੰਭ ਦਾ ਇਸ਼ਨਾਨ ਕਰੋ, ਲਹਿ ਜਾਣਗੇ ਪਾਪ। ਮਨ ਸਾਫ਼ ਹੋ ਜਾਏਗਾ, ਮਨ ਪਾਵਨ ਹੋ ਜਾਏਗਾ। ਬਸ ਇਸ ਨਾਲ ਗੁਰੂ ਨਾਨਕ ਸਹਿਮਤ ਨੇ, ਇੱਥੋਂ ਹੀ ਗੁਰਮਤਿ ਨਿਆਰੀ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਨੇ, ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਸੋਚ ਕਰਨ ਨਾਲ, ਇਸ਼ਨਾਨ ਕਰਨ ਨਾਲ ਮਨ ਨਹੀਂ ਪਾਵਨ ਹੁੰਦਾ। ਇਸ ਤਰ੍ਹਾਂ ਦਾ ਇਸ਼ਨਾਨ ਤੂੰ ਇੱਕ ਦਫਾ ਨਹੀਂ, ਭਾਵੇਂ ਲੱਖਾਂ ਦਫਾ ਕਰ ਔਰ ਲੱਖਾਂ ਤੀਰਥਾਂ ਤੇ ਕਰ, ਨਹੀਂ ਹੋਵੇਗਾ। ਨਹੀਂ ਤੇ ਤੀਰਥਾਂ ਤੇ ਰਹਿਣ ਵਾਲੇ ਸਾਰੇ ਬ੍ਰਹਮ ਗਿਆਨੀ ਚਾਹੀਦੇ ਸਨ। ਕਬੀਰ ਗੰਗਾ ਤੀਰ ਜੋ ਘਰ ਕਰੇ, ਪੀਵੇ ਨਿਰਮਲ ਨੀਰ, ਬਿਨ ਹਰ ਭਜਨ ਨ ਮੁਕਤ ਹੋਏ, ਇਮ ਕਹਿ ਰਮੇ ਕਬੀਰ। ਕਹਿੰਦਾ ਕੀ ਹੁੰਦਾ, ਠੀਕ ਹੈ ਗੰਗਾ ਤਟ ਤੇ ਤੂੰ ਕੁਟੀਆ ਬਣਾ ਲਈ, ਨਿਰਮਲ ਜਲ ਪੀ ਰਿਹਾ ਤੇ ਰੋਜ਼ ਇਸ਼ਨਾਨ ਕਰੇ, ਇਸ ਨਾਲ ਤੂੰ ਭਗਤ ਬਣ ਜਾਏਗਾ, ਇਸ ਨਾਲ ਤੂੰ ਕੋਈ ਤੂੰ ਬ੍ਰਹਮ ਗਿਆਨੀ ਬਣ ਜਾਏਗਾ। ਜਲ ਕੇ ਮੱਜਨ ਜੇਗਤ ਹੋਵੇ, ਨਿਤ ਨਿਤ ਮੈਂਡਕ ਨਾਵੇ, ਤੈਸੇ ਮੈਂਡਕ ਤੈਸੇ ਹੋ ਨਰ, ਫਿਰ ਫਿਰ ਜੋਨੀ ਆਵੇ। ਫਿਰ ਤੇ ਗੰਗਾ ਦੇ ਚ ਰਹਿਣ ਵਾਲੇ ਸਾਰੀਆਂ ਮਛਲੀਆਂ ਮੈਂਡਕ ਮੁਕਤ ਹੋਣੇ ਚਾਹੀਦੇ ਨੇ। ਕਬੀਰ ਦਾ ਤਰਕ। ਕਬੀਰ ਦਾ ਇੱਕ ਧਰਮ ਗ੍ਰੰਥ ਹੈ ਬਹੁਤ ਵੱਡਾ, ਬੀਜਕ ਉਸ ਨੂੰ ਕਹਿੰਦੇ ਨੇ। ਉਸ ਦੇ ਵਿੱਚ ਉਹਨਾਂ ਦੇ ਕੁਝ ਸ਼ਿਸ਼, ਉਹਨਾਂ ਦੇ ਚੇਲਿਆਂ ਦੀ ਬਾਣੀ ਵੀ ਹੈ, ਜੈਸੇ ਕਿ ਧਨੀ ਰਾਮ, ਉਹਨਾਂ ਦੇ ਵੀ ਕੁਝ ਗੀਤ ਹੈਗੇ ਨੇ। ਤੋ ਧਨੀ ਰਾਮ ਕਹਿੰਦਾ, ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨ ਕੇ ਲੰਬੇ ਲੰਬੇ ਪਰ ਹੈ। ਅਗਰ ਜਟਾਵਾਂ ਰੱਖਣ ਦੇ ਨਾਲ ਪ੍ਰਮਾਤਮਾ ਮਿਲਦਾ ਤੇ ਮੋਰ ਦੀਆਂ ਤੇ ਬੜੀਆਂ ਲੰਬੀਆਂ ਲੰਬੀਆਂ ਜਟਾਵਾਂ ਨੇ। ਜੋਗੀ ਲੋਕ ਕੇਸਾਂ ਨੂੰ ਲੰਬਾ ਕਰਦੇ ਨੇ ਬੋਹੜ ਦਾ ਦੁੱਧ ਪਾ ਕੇ। ਸੰਨਿਆਸੀ ਬਿਲਕੁਲ ਰੋਡ ਮੋੜ ਮੁੰਨਦੇ ਨੇ। ਇੱਕ ਦਾ ਵਿਸ਼ਵਾਸ ਹੈ ਬਿਲਕੁਲ ਮੰਨਣਾ, ਇੱਕ ਦਾ ਵਿਸ਼ਵਾਸ ਹੈ ਜਿਤਨਾ ਲੰਬੇ ਕਰ ਸਕਦੇ ਕਰੋ। ਤੋ ਇੱਕ ਦੀ ਸ਼ਕਤੀ ਲੱਗੀ ਹੋਈ ਹੈ ਲੰਬੇ ਕਰਨ ਦੇ ਵਿੱਚ, ਇੱਕ ਦੀ ਸ਼ਕਤੀ ਲੱਗੀ ਹੋਈ ਹੈ ਮੁੰਨਣ ਦੇ ਵਿੱਚ। ਭਗਤ ਕਬੀਰ ਦਾ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਇਸ ਸੰਬੰਧੀ, ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਦਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਭਾਵੇਂ ਬੋਹੜ ਦਾ ਦੁੱਧ ਪਾ ਕੇ ਇਹਨਾਂ ਨੂੰ ਲੰਬਾ ਕਰ, ਜਟਾਵਾਂ ਬਣਾ, ਤੇ ਭਾਵੇਂ ਘਸ ਕੇ ਮੁੰਨ ਘਸ ਘਰਰ ਮੁੰਡਾਏ। ਜੈਨੀ ਸੰਨਿਆਸੀ, ਜੈਨੀ ਸਾਧੂ ਕੈਂਚੀ ਉਸਤਰੇ ਨਾਲ ਕੇਸ ਨਹੀਂ ਮੁੰਨਦੇ।
ਇਸ ਵਾਸਤੇ ਜੈਨ ਮਾਰਗ ਸੰਜਮ ਅਤ ਸਾਧਨ, ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਦੇ ਵਿੱਚ ਕਹਿੰਦੇ ਨੇ ਸਾਧਨ ਬੜੇ ਕਰੜੇ ਨੇ। ਪਤਾ ਹੈ ਸਿਰ ਦੇ ਕੇਸ ਕਿਸ ਤਰ੍ਹਾਂ ਮੁੰਨਦੇ ਨੇ, ਦਾੜੇ ਦੇ ਕੇਸ ਕਿਸ ਤਰ੍ਹਾਂ ਮੁੰਨਦੇ ਨੇ? ਦੋ ਚਾਰ ਘੰਟੇ ਸਿਰ ਤੇ ਰਾਖ ਨਾਲ ਰਗੜਾ ਲਾਇਆ ਜਾਏਗਾ ਜ਼ੋਰ ਜ਼ੋਰ ਦਾ, ਦੋ ਚਾਰ ਬੰਦੇ, ਤਾਂ ਕਿ ਕੇਸਾਂ ਦੀਆਂ ਜੜ੍ਹਾਂ ਹਿੱਲ ਜਾਣ। ਫਿਰ ਇੱਕ ਇੱਕ ਕੇਸ ਪੁੱਟਦੇ ਨੇ। ਇਸ ਤਰ੍ਹਾਂ ਹੁੰਦਾ ਹੈ। ਜਿਸ ਦਿਨ ਕੇਸਾਂ ਦਾ ਮੁੰਡਨ ਹੁੰਦਾ ਹੈ, ਚਾਰੋਂ ਪਾਸੇ ਨਗਾਰਚੀ ਬੈਠਦੇ ਨੇ, ਸਾਧ ਵਜਾਏ ਜਾਂਦੇ ਨੇ, ਉੱਚੇ ਉੱਚੇ ਧਰਮ ਗ੍ਰੰਥ ਦਾ ਪਾਠ ਹੁੰਦਾ ਹੈ ਤਾਂ ਕਿ ਸਾਧੂ ਦੇ ਮੂੰਹੋਂ ਜਿਹੜੀ ਚੀਖ ਨਿਕਲਦੀ ਉਹ ਨਾ ਸੁਣਾਈ ਦੇਵੇ। ਨਿਕਲੇਗੀ ਚੀਖ, ਇੱਕ ਇੱਕ ਕੇਸ ਪੁੱਟਿਆ ਜਾਂਦਾ ਹੈ। ਜੈਨ ਮਾਰਗ ਸੰਜਮ ਅਤ ਸਾਧਨ, ਬੜਾ ਬਿਖੜਾ ਸਾਧਨ ਹੈ, ਬਹੁਤ ਕਰੜਾ। ਉਂਝ ਅਹਿੰਸਾ ਤੇ ਧਰਮ ਇਹ ਖੜਾ ਹੈ, ਹਿੰਸਾ ਨਹੀਂ ਕਰਨੀ, ਕਿਸੇ ਨੂੰ ਚੋਟ ਨਹੀਂ ਪਹੁੰਚਾਣੀ। ਜੇ ਦੂਜੇ ਨੂੰ ਚੋਟ ਪਹੁੰਚਾਉਣਾ ਪਾਪ ਹੈ ਤਾਂ ਫਿਰ ਆਪਣੇ ਆਪ ਨੂੰ ਚੋਟ ਪਹੁੰਚਾਉਣਾ ਵੀ ਪਾਪ ਹੈ। ਪਰ ਹੱਤਿਆ ਪਾਪ ਹੈ ਤਾਂ ਆਤਮ ਹੱਤਿਆ ਵੀ ਪਾਪ ਹੈ। ਕਿਸੇ ਨੂੰ ਭੁੱਖਾ ਮਾਰਨਾ ਪਾਪ ਹੈ, ਖੁਦ ਭੁੱਖੇ ਮਰਨਾ ਵੀ ਕੋਈ ਪੁੰਨ ਨਹੀਂ ਹੈ। ਦੂਜੇ ਤੇ ਜ਼ੁਲਮ ਕਰਨਾ ਜੇ ਗੁਨਾਹ ਹੈ ਤਾਂ ਆਪਣੇ ਉੱਤੇ ਜ਼ੁਲਮ ਕਰਨਾ ਵੀ ਕੋਈ ਪੁੰਨ ਨਹੀਂ ਹੈ। ਲੇਕਿਨ ਇਹ ਮਹਾਨ ਜ਼ੁਲਮ ਜੈਨੀ ਸਾਧੂ ਆਪਣੇ ਉੱਪਰ ਕਰਦੇ ਨੇ। ਦਾੜੇ ਦੇ ਕੇਸ ਵੀ ਪੁੱਟ ਕੇ ਪਰੇ ਕਰਨਗੇ ਤੇ ਸੀਸ ਦੇ ਘਰਰ ਮੁੰਡਾਏ। ਤੋ ਕਬੀਰ ਨੂੰ ਕਹਿਣਾ ਪਿਆ, ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਦਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਭਾਵੇਂ ਬੋਹੜ ਦਾ ਦੁੱਧ ਪਾ ਕੇ ਤੂੰ ਜਟਾਵਾਂ ਬਣਾ ਲੈ, ਲੰਬਾ ਕਰ ਲੈ, ਤੇ ਭਾਵੇਂ ਘਸ ਕੇ ਤੂੰ ਮੁੰਨ ਛੱਡ। ਇਹ ਤਰਕ ਸਿੱਖ ਧਰਮ ਤੇ ਪੂਰੀ ਨਹੀਂ ਉਤਰਦੀ। ਕਿਉਂ? ਇਹ ਕਬੀਰ ਨੇ ਜੋਗੀਆਂ ਲਈ, ਜੈਨੀਆਂ ਲਈ ਕਿਹਾ ਹੈ। ਅਸੀਂ ਬੋਹੜ ਦਾ ਦੁੱਧ ਪਾ ਕੇ ਲੰਬੇ ਨਹੀਂ ਕਰਦੇ ਔਰ ਅਸੀਂ ਮੰਨਦੇ ਵੀ ਨਹੀਂ। ਕੁਦਰਤ ਜਿਤਨਾ ਰੱਖਦੀ ਹੈ ਠੀਕ ਹੈ, ਕਬੂਲ। ਜਿਤਨਾ ਕੁਦਰਤ ਪ੍ਰਕਿਰਤੀ ਰੱਖਦੀ ਹੈ ਇਹਨਾਂ ਨੂੰ, ਜਿਤਨੀ ਲੰਬਾਈ ਉਹ ਰੱਖਦੀ ਹੈ, ਸਾਨੂੰ ਕਬੂਲ, ਪ੍ਰਵਾਨ। ਇਸ ਸ਼ਲੋਕ ਦੇ ਨਾਲ ਇੱਕ ਹੋਰ ਸ਼ਲੋਕ ਵੀ ਹੈ, ਕਬੀਰ ਮਨ ਮੂੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕੁਛ ਕੀਆ ਸੋ ਮਨ ਕੀਆ ਮੂੰਡਿਆ ਮੂੰਡ ਅਜਾਏ। ਮੁੰਨਣਾ ਹੀ ਸੀ ਤੇ ਫਿਰ ਮਨ ਨੂੰ ਮੁੰਨਣਾ ਸੀ।
ਮੂੰਡਿਆ ਮੂੰਡ ਅਜਾ ਹੈ, ਕੇਸਾਂ ਦਾ ਮੁੰਡਨ ਤੇ ਅਜਾ ਹੀ ਹੈ, ਐਵੇਂ ਫਿਜ਼ੂਲ ਵਿਅਰਥ। ਕਬੀਰ ਸਹਿਮਤ ਨਹੀਂ, ਕਿਉਂਕਿ ਕਬੀਰ ਸਵੈਮ ਕੇਸਾਧਾਰੀ ਸਨ। ਇਹ ਵੀ ਮੈਂ ਅਰਜ਼ ਕਰਾਂ, ਉਹਨਾਂ ਦੀ ਮੂਰਤੀ ਦਾਸ ਨੇ ਦੇਖੀ ਹੈ ਕਬੀਰ ਚੌਰਾ ਦੇ ਵਿੱਚ। ਕਬੀਰ ਦੇ ਮੰਦਰ ਹਿੰਦੁਸਤਾਨ ਵਿੱਚ ਬਹੁਤ ਸਾਰੇ ਨੇ, ਉਹਨਾਂ ਨੂੰ ਸਤਨਾਮੀ ਮੰਦਰ ਕਹਿੰਦੇ ਨੇ, ਸਤਨਾਮੀਆਂ ਦਾ ਮੰਦਰ, ਕਿਉਂਕਿ ਇਹਨਾਂ ਦਾ ਗੁਰਮੰਤਰ ਹੈ ਸਤਨਾਮ। ਕਬੀਰ ਪੰਥੀ ਸਤਨਾਮ ਜਪਦੇ ਨੇ, ਉਹਨਾਂ ਦਾ ਗੁਰਮੰਤਰ ਸਤਨਾਮ ਹੈ। ਉਹਨਾਂ ਦੇ ਮੰਦਰਾਂ ਦੇ ਬਾਹਰ ਸਤਨਾਮ ਲਿਖਿਆ ਹੁੰਦਾ ਹੈ ਔਰ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਇਹ ਜੋ ਹੈ ਕਰੜੀ ਸਾਧਨਾ, ਇਸ ਨਾਲ ਕਬੀਰ ਸਹਿਮਤ ਨਹੀਂ। ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ ਜਿਨਕੇ ਲੰਬੇ ਲੰਬੇ ਪਰ ਹੈ। ਸੰਖ ਬਜਾਏ ਜੋ ਨਰ ਤਰਹਿ, ਗਧੇ ਕਿਉ ਨਾ ਤਰਹਿ ਜਿਨਕੇ ਸੰਖ ਜੈਸੇ ਸੁਰ ਹੈ। ਗੰਗ ਨਹਾਏ ਜੋ ਨਰ ਤਰਹਿ, ਮੈਂਢਕ ਕਿਉ ਨਾ ਤਰਹਿ ਜਿਨਕੇ ਗੰਗਾ ਮੇਂ ਘਰ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਵਹੀ ਨਰ ਤਰਹਿ ਜਿਨਕੇ ਹਿਰਦੇ ਮੇ ਹਰ ਹੈ। ਇੰਜ ਕਿਹਾ। ਤੀਰਥਾਂ ਦਾ ਇਸ਼ਨਾਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮਨ ਦੀ ਮੈਲ ਨਹੀਂ ਧੋ ਸਕਦਾ, ਨਾ ਉਹ ਲੋਭ ਨੂੰ ਧੋ ਸਕਦਾ ਹੈ, ਨਾ ਉਹ ਅਸੀਮ ਵਾਸਨਾ ਨੂੰ ਧੋ ਸਕਦਾ ਹੈ, ਔਰ ਨਾ ਹੀ ਅਸੀਮ ਅਹੰਕਾਰ ਨੂੰ ਧੋ ਸਕਦਾ ਹੈ। ਨਾ ਹੀ ਮੋਹ ਧੁਲਣਾ ਹੈ, ਨਾ ਹੀ ਕ੍ਰੋਧ ਧੁਲਣਾ ਹੈ। ਤੇ ਮੈਲ ਤੇ ਇਹ ਹੀ ਹੈ, ਹੋਰ ਕੀ ਮੈਲ ਹੈ? ਹੋਰ ਤੇ ਕੁਛ ਮੈਲ ਨਹੀਂ। ਬਾਕੀ ਮੈਲ ਤਨ ਦੀ, ਉਹ ਤੇ ਪਾਣੀ ਧੋ ਦੇਗਾ, ਉਹ ਤੇ ਜਲ ਧੋ ਦੇਗਾ। ਹਾਂ, ਪਾਣੀ ਨਾਲ ਨਾਮ ਦਾ ਸੰਬੰਧ ਜੋੜਿਆ ਜਾ ਸਕਦਾ ਹੈ। ਰੇਤ ਦੇ ਜ਼ਰਿਆਂ ਨਾਲ ਵੀ ਈਸ਼ਵਰ ਦੇ ਨਾਮ ਦਾ ਸੰਬੰਧ ਜੋੜਿਆ ਜਾ ਸਕਦਾ ਹੈ। ਅਗਰ ਕੋਈ ਮਨੁੱਖ ਨਾਮ ਜਪ ਰਿਹਾ ਹੈ ਤਾਂ ਮੈਂ ਅਰਜ਼ ਕਰਾਂ ਧਰਤੀ ਦੇ ਕਣ ਵੀ ਪਵਿੱਤਰ ਹੁੰਦੇ ਨੇ, ਉਸ ਨੂੰ ਫਿਰ ਚਰਨ ਧੂੜ ਕਹਿੰਦੇ ਨੇ। ਬਸ਼ਰਤੇ ਕਿਸੇ ਉਸ ਮਨੁੱਖ ਦੇ ਚਰਨਾਂ ਦੇ ਥੱਲੇ ਉਹ ਧੂੜ ਆਈ ਹੋਵੇ ਜੋ ਨਾਮ ਰਸਕ ਹੋਵੇ, ਜਪ ਰਿਹਾ ਹੋਵੇ। ਰੇਤ ਦੇ ਜ਼ਰਰੇ ਆਪਣਾ ਸੁਭਾਅ ਬਦਲਣਗੇ, ਤੇ ਜੇ ਰੇਤ ਦੇ ਜ਼ਰਰੇ ਆਪਣਾ ਸੁਭਾਅ ਬਦਲਦੇ ਨੇ, ਉਹ ਚਰਨਾਂ ਦੇ ਥੱਲੇ ਦੀ ਖਾਕ ਮਸਤਕ ਤੇ ਲਾਣੀ ਪਏਗੀ, ਸਿਰ ਤੇ ਲਾਣੀ ਪੈਂਦੀ ਹੈ, ਤਾਂ ਪਾਣੀ ਵੀ ਸੁਭਾਅ ਬਦਲਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਅਗਰ ਕੋਈ ਨਾਮ ਜਪ ਰਿਹਾ ਹੈ ਤੇ ਉਹ ਤਰੰਗਾਂ ਪਾਣੀ ਨੂੰ ਛੂਹ ਰਹੀਆਂ ਨੇ, ਪਾਣੀ ਅੰਮ੍ਰਿਤ ਬਣੇਗਾ, ਉਸ ਦੀ ਮਹਾਨਤਾ ਹੈ।
ਲੋਕੀ ਉਹਨਾਂ ਦਰਿਆਵਾਂ ਤੇ ਤੀਰਥਾਂ ਤੇ ਜਾਂਦੇ ਨੇ, ਕਿਸੇ ਵਕਤ ਕਿਸੇ ਨੇ ਉੱਥੇ ਤਪ ਕੀਤਾ ਸੀ, ਜਪ ਕੀਤਾ ਸੀ, ਲੇਕਿਨ ਤਪ ਦੀ ਸ਼ੰਖਲਾ ਨਾ ਚਲੇ, ਇੱਕ ਤਪੀਸ਼ਵਰ ਦੇ ਪਿੱਛੇ ਦੂਸਰਾ ਤਪੀਸ਼ਵਰ ਨਾ ਆਵੇ, ਉਹ ਤਰੰਗਾਂ ਸਹਿਜੇ ਸਹਿਜੇ ਖਤਮ ਹੋ ਜਾਂਦੀਆਂ ਨੇ, ਪਾਣੀ ਪਾਣੀ ਰਹਿ ਜਾਂਦਾ ਹੈ। ਦੂਰ ਕਿਉਂ ਜਾਓ? ਪੰਜ ਪਿਆਰੇ ਪੰਜ ਬਾਣੀਆਂ ਪੜ੍ਹਨ ਦੇ, ਦ੍ਰਿਸ਼ਟੀ ਪਾਣੀ 'ਚ ਰੱਖਣੀ ਪੈਂਦੀ ਹੈ ਤਾਂ ਕਿ ਦ੍ਰਿਸ਼ਟੀ ਦੇ ਰਾਹੀਂ ਔਰ ਆਵਾਜ਼ ਸ਼ਬਦ ਦੇ ਰਾਹੀਂ ਪਾਣੀ ਦਾ ਸਪਰਸ਼ ਹੋਵੇ, ਪਾਣੀ ਪਾਣੀ ਨਾ ਰਵੇ, ਪਾਣੀ ਅੰਮ੍ਰਿਤ ਹੋ ਜਾਏ। ਪਾਣੀ ਆਪਣਾ ਸੁਭਾਅ ਬਦਲਦਾ ਹੈ। ਬਲਕਿ ਧਾਰਮਿਕ ਮਨੋਚਿੰਤਕ ਤੇ ਇਸ ਤਰ੍ਹਾਂ ਕਹਿੰਦੇ ਨੇ, ਕਿਸੇ ਨੂੰ ਪ੍ਰੇਮ ਨਾਲ ਪਾਣੀ ਪੇਸ਼ ਕਰੋ ਤਾਂ ਪ੍ਰੇਮ ਦੀਆਂ ਤਰੰਗਾਂ ਨੂੰ ਵੀ ਪਾਣੀ ਪੀ ਜਾਏਗਾ, ਔਰ ਉਹ ਪੀਤਾ ਹੋਇਆ ਪਾਣੀ ਕੁਝ ਹੋਰ ਸਵਾਦ ਰੱਖਦਾ ਹੈ। ਪਰ ਨਫ਼ਰਤ ਨਾਲ ਦਿੱਤਾ ਜਾ ਰਿਹਾ, ਘਿਰਣਾ ਨਾਲ ਦਿੱਤਾ ਜਾ ਰਿਹਾ, ਇਸ ਪਾਣੀ ਦਾ ਟੇਸਟ ਕੁਝ ਹੋਰ ਹੋਵੇਗਾ। ਧਾਰਮਿਕ ਮਨੋਵਿਗਿਆਨ ਤੇ ਇੱਥੇ ਤੱਕ ਕਹਿੰਦਾ ਹੈ। ਭੋਜਨ ਤੇ ਵੀ ਅਸਰ ਪਏਗਾ, ਮਨੁੱਖ ਦੀ ਵਿਚਾਰਾਂ ਦਾ, ਮਨੁੱਖ ਦੀ ਸੋਚਣੀ ਦਾ, ਮਨੁੱਖ ਦੇ ਪੇਸ਼ ਕਰਨ ਦੇ ਢੰਗ ਦਾ। ਇਸ ਵਾਸਤੇ ਅਸੀਂ ਗੁਰੂ ਦੇ ਭੋਜਨ ਨੂੰ ਪ੍ਰਸ਼ਾਦ ਕਹਿੰਦੇ ਹਾਂ, ਬਖਸ਼ਿਸ਼, ਰਹਿਮਤ। ਗੁਰੂ ਦੇ ਘਰ ਦੇ ਭੋਜਨ ਨੂੰ ਲੰਗਰ ਪ੍ਰਸ਼ਾਦ, ਕੜਾਹ ਪ੍ਰਸ਼ਾਦ। ਤੇ ਪ੍ਰਸ਼ਾਦ ਦਾ ਤੇ ਮਤਲਬ ਹੈ ਬਖਸ਼ਿਸ਼, ਰਹਿਮਤ। ਕੜਾਹ ਪ੍ਰਸ਼ਾਦ ਦੀ ਦੇਗ ਪਈ ਹੈ, ਕੀਰਤਨ ਹੋਇਆ ਹੈ ਤਾਂ ਸ਼ਬਦ ਛੂਵੇਗਾ, ਸ਼ਬਦ ਦੀਆਂ ਤਰੰਗਾਂ ਨਾਲ ਇਹ ਕੜਾਹ ਪ੍ਰਸ਼ਾਦ ਬਣ ਜਾਏਗਾ। ਭਾਵਨਾ ਨਾਲ ਲੰਗਰ ਬਣਾਇਆ ਜਾ ਰਿਹਾ, ਗੱਪਾਂ ਨਾਲ ਨਹੀਂ, ਦੁਨਿਆਵੀ ਗੱਲ ਕਰਦਿਆਂ ਨਹੀਂ, ਵਾਹਿਗੁਰੂ ਵਾਹਿਗੁਰੂ ਜਪਦਿਆਂ ਜਾਂ ਮਨ ਵਿੱਚ ਯਾਦ ਕਰਦਿਆਂ ਬਣਾਇਆ ਜਾ ਰਿਹਾ, ਇਹ ਤਰੰਗਾਂ ਛੂਹਣਗੀਆਂ, ਇਹ ਲੰਗਰ ਪ੍ਰਸ਼ਾਦ ਹੋਵੇਗਾ। ਔਰ ਇਸ ਦਾ ਐਸਾ ਸਵਾਦ, ਐਸਾ ਰਸ ਜੋ ਘਰ ਦੇ ਚ ਨਹੀਂ ਹੋ ਸਕਦਾ, ਲੱਖ ਯਤਨ ਕਰੋ ਤਾਂ ਵੀ ਨਹੀਂ ਹੋ ਸਕਦਾ। ਉਹ ਸ਼ਰਧਾ ਨਾਲ ਬਣਿਆ, ਭਾਵਨਾ ਨਾਲ ਬਣਿਆ, ਭਾਵਨਾ ਦੀਆਂ ਤਰੰਗਾਂ ਨੇ ਅੰਦੋਲਿਤ ਕੀਤਾ ਹੈ, ਪ੍ਰਭਾਵ ਪਾਇਆ ਹੈ, ਪ੍ਰਸ਼ਾਦ ਬਣ ਗਿਆ, ਬਖਸ਼ਿਸ਼, ਰਹਿਮਤ। ਇਹਨਾਂ ਬਾਰੀਕੀਆਂ ਨੂੰ ਜਿਨ੍ਹਾਂ ਲੋਕਾਂ ਨੇ ਪਕੜਿਆ ਸੀ, ਉਹਨਾਂ ਨੇ ਕਿਹਾ ਧੂੜ ਅਕਸੀਰ ਹੋ ਜਾਂਦੀ ਹੈ ਚਰਨਾਂ ਦੀ, ਮਸਤਕ ਤੇ ਲਾਉਣ ਜੋਗਾ ਬਣ ਜਾਂਦੀ ਹੈ, ਪਾਣੀ ਅੰਮ੍ਰਿਤ ਬਣ ਜਾਂਦਾ ਹੈ। ਲੇਕਿਨ ਸਿਰਫ ਐਸਾ ਹੀ ਸੋਚਣਾ, ਕੁਝ ਜਪ ਤਪ ਨਹੀਂ ਕਰਨਾ ਤੇ ਪ੍ਰੇਰਨਾ ਵੀ ਕੁਝ ਨਹੀਂ ਲੈਣੀ, ਬਸ ਡੁਬਕੀ ਲਾ ਲੈਣੀ ਹੈ ਕਿਸੇ ਤੀਰਥ ਤੇ, ਗੁਰੂ ਨਾਨਕ ਸਹਿਮਤ ਨਹੀਂ।